ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਵਿੱਚ ਬਜ਼ੁਰਗਾਂ ਦੇ ਨਾਲ ਹੋ ਰਹੀ ਵੱਡੀ ਆਰਥਿਕ ਠੱਗੀ ਦੇ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਸਖਤ ਫੈਸਲਾ ਸੁਣਾਇਆ। America ਦੇ ਵਿੱਚ ਬਜ਼ੁਰਗ ਨਾਗਰਿਕਾਂ ਤੋਂ ਲੱਖਾਂ ਡਾਲਰ ਠੱਗਣ ਵਾਲੇ ਤੇਈ ਸਾਲਾ ਭਾਰਤੀ ਨੌਜਵਾਨ ਨੂੰ ਅਠਾਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਫਲੋਰੀਡਾ ਦੇ ਉੱਤਰੀ ਜ਼ਿਲ੍ਹੇ ਦੇ ਅਟਾਰਨੀ ਦਫ਼ਤਰ ਦੇ ਮੁਤਾਬਕ ਦੋਸ਼ੀ ਦੀ ਪਛਾਣ ਅਥਰਵ ਸੈਲੇਸ਼ ਸਾਥਵਨੇ ਵਜੋਂ ਕੀਤੀ ਗਈ ਹੈ। ਉਹ ਸਟੱਡੀ ਵੀਜ਼ੇ ਉੱਤੇ America ਆਇਆ ਸੀਗਾ, ਪਰ ਵੀਜ਼ਾ ਮਿਆਦ ਖਤਮ ਹੋਣ ਮਗਰੋਂ ਗੈਰਕਾਨੂੰਨੀ ਤੌਰ ਉੱਤੇ ਉੱਥੇ ਹੀ ਰਹਿ ਰਿਹਾ ਸੀਗਾ। ਆਸਾਨ ਅਤੇ ਐਸ਼ਪਰਸਤੀ ਭਰੀ ਜ਼ਿੰਦਗੀ ਦੀ ਲਾਲਚ ਦੇ ਵਿੱਚ ਉਹ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਇੱਕ ਅੰਤਰਰਾਜੀ ਠੱਗ ਗਿਰੋਹ ਦਾ ਹਿੱਸਾ ਬਣ ਗਿਆ। ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਠੱਗਾਂ ਦਾ ਇੱਕ ਗਰੋਹ ਬਜ਼ੁਰਗਾਂ ਨੂੰ ਸੇਵਾ ਮੁਕਤੀ ਮੌਕੇ ਮਿਲੀ ਰਕਮ ਉੱਤੇ ਮੋਟੇ ਵਿਆਜ ਦਾ ਝਾਂਸਾ ਦਿੰਦਾ ਸੀਗਾ। ਕਈਆਂ ਨੂੰ ਕਿਹਾ ਜਾਂਦਾ ਸੀ ਕਿ ਉਹ ਆਪਣੀ ਰਕਮ ਨਕਦ ਰੂਪ ਦੇ ਵਿੱਚ ਜਾਂ ਸੋਨੇ ਵਿੱਚ ਤਬਦੀਲ ਕਰਵਾਉਣ ਤਾਂ ਜੋ ਸੁਰੱਖਿਅਤ ਨਿਵੇਸ਼ ਕੀਤਾ ਜਾ ਸਕੇ। ਅਥਰਵ ਸ਼ੈਲੇਸ਼ ਦਾ ਕੰਮ ਬਜ਼ੁਰਗਾਂ ਦੇ ਘਰ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕਰਨਾ ਤੇ ਫਿਰ ਉਹ ਰਕਮ ਗਿਰੋਹ ਦੇ ਮੁੱਖ ਮੈਂਬਰਾਂ ਤੱਕ ਪਹੁੰਚਾਉਣਾ ਸੀਗਾ। ਮਾਮਲੇ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਇੱਕ ਬਜ਼ੁਰਗ ਨੂੰ ਠੱਗੀ ਬਾਰੇ ਸ਼ੱਕ ਹੋਇਆ ਅਤੇ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਜਾਂਚ ਸ਼ੁਰੂ ਹੋਈ ਅਤੇ ਅੰਡਰਕਵਰ ਅਧਿਕਾਰੀਆਂ ਨੇ ਯੋਜਨਾ ਬਣਾ ਕੇ ਅਥਰਵ ਸ਼ੈਲੇਸ਼ ਨੂੰ ਇੱਕ ਬਜ਼ੁਰਗ ਦੇ ਘਰੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਜਾਂਚ ਦੌਰਾਨ ਦੋਸ਼ੀ ਦੇ ਮੋਬਾਈਲ ਫੋਨ ਤੋਂ ਵੱਡੀ ਮਾਤਰਾ ਦੇ ਵਿੱਚ ਸਬੂਤ ਬਰਾਮਦ ਹੋਏ। ਪਤਾ ਲੱਗਿਆ ਕਿ ਉਸਨੇ ਘੱਟੋ-ਘੱਟ ਤੇਤੀ ਵਾਰ ਬਜ਼ੁਰਗਾਂ ਕੋਲ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕੀਤਾ ਸੀਗਾ। ਹਾਲਾਂਕਿ ਉਹ ਜ਼ਿਆਦਾਤਰ ਫਲੋਰੀਡਾ ਦੇ ਵਿੱਚ ਸਰਗਰਮ ਸੀ, ਪਰ ਕਈ ਵਾਰ ਉਸਨੇ ਪੈਂਸਿਲਵੇਨੀਆ, ਵਰਜੀਨੀਆ, ਨਿਊ ਜਰਸੀ ਅਤੇ ਨਿਊਯਾਰਕ ਦੇ ਦੌਰੇ ਵੀ ਕੀਤੇ। ਅਦਾਲਤੀ ਰਿਪੋਰਟਾਂ ਦੇ ਮੁਤਾਬਕ ਇਸ ਠੱਗ ਗਿਰੋਹ ਨੇ ਕੁੱਲ ਮਿਲਾ ਕੇ ਬਜ਼ੁਰਗਾਂ ਨੂੰ ਦਸ ਮਿਲੀਅਨ ਤੋਂ ਵੱਧ ਦਾ ਨੁਕਸਾਨ ਪਹੁੰਚਾਇਆ। ਇਸ ਦੇ ਵਿੱਚੋਂ ਛੇ ਪੁਆਇੰਟ ਛੇ ਮਿਲੀਅਨ ਡਾਲਰ ਦੀ ਰਕਮ ਜਾਂ ਸੋਨਾ ਸਿੱਧੇ ਤੌਰ ਤੇ ਅਥਰਵ ਸ਼ੈਲੇਸ਼ ਦੇ ਜ਼ਰੀਏ ਇਕੱਠਾ ਕੀਤਾ ਗਿਆ ਸੀਗਾ। ਉਸ ਨੇ ਦੋ ਬਜ਼ੁਰਗਾਂ ਤੋਂ ਤੇਰਾਂ ਲੱਖ ਸੱਠ ਹਜ਼ਾਰ ਡਾਲਰ ਹਾਸਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਨਾਕਾਮ ਰਹੀ। ਸਥਾਨਕ ਅਤੇ ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਲੋਰੀਡਾ ਦੇ ਵਿੱਚ ਸੇਵਾ ਮੁਕਤ ਬਜ਼ੁਰਗਾਂ ਦੀ ਵੱਡੀ ਗਿਣਤੀ ਹੋਣ ਕਾਰਨ ਇਹ ਸੂਬਾ ਠੱਗਾਂ ਦੇ ਲਈ ਆਸਾਨ ਨਿਸ਼ਾਨ ਬਣ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਗੇਨਜ਼ਵਿਲ ਪੁਲਿਸ, ਐਫ ਬੀ ਆਈ ਅਤੇ I R S ਦੇ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਧਿਕਾਰੀ ਸ਼ਾਮਲ ਰਹੇ। ਸਜ਼ਾ ਸੁਣਾਏ ਜਾਣ ਤੇ ਮਗਰੋਂ ਜਾਂਚਕਰਤਾਵਾਂ ਨੇ ਚੇਤਾਵਨੀ ਦਿੱਤੀ ਹੈ ਕਿ ਮਾਮਲਾ ਇੱਥੇ ਖਤਮ ਨਹੀਂ ਹੁੰਦਾ, ਕਿਉਂਕਿ ਹਜੇ ਵੀ ਕਈ ਠੱਗ ਵੱਖ-ਵੱਖ ਤਰੀਕਿਆਂ ਦੇ ਨਾਲ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਧਿਕਾਰੀਆਂ ਨੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਅਥਰਵ ਸ਼ੈਲੇਸ਼ ਸਾਥਵਨੇ ਆਪਣੀ ਅਠਾਰਾਂ ਸਾਲ ਦੀ ਸਜ਼ਾ ਪੂਰੀ ਕਰਨ ਮਗਰੋਂ America ਤੋਂ ਡਿਪੋਰਟ ਕਰ ਦਿੱਤਾ ਜਾਵੇਗਾ। America ਵਿੱਚ ਬਜ਼ੁਰਗਾਂ ਦੇ ਨਾਲ ਹੋ ਰਹੀ ਵੱਡੀ ਆਰਥਿਕ ਠੱਗੀ ਦੇ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਸਖਤ ਫੈਸਲਾ ਸੁਣਾਇਆ। America ਦੇ ਵਿੱਚ ਬਜ਼ੁਰਗ ਨਾਗਰਿਕਾਂ ਤੋਂ ਲੱਖਾਂ ਡਾਲਰ ਠੱਗਣ ਵਾਲੇ ਤੇਈ ਸਾਲਾ ਭਾਰਤੀ ਨੌਜਵਾਨ ਨੂੰ ਅਠਾਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਫਲੋਰੀਡਾ ਦੇ ਉੱਤਰੀ ਜ਼ਿਲ੍ਹੇ ਦੇ ਅਟਾਰਨੀ ਦਫ਼ਤਰ ਦੇ ਮੁਤਾਬਕ ਦੋਸ਼ੀ ਦੀ ਪਛਾਣ ਅਥਰਵ ਸੈਲੇਸ਼ ਸਾਥਵਨੇ ਵਜੋਂ ਕੀਤੀ ਗਈ ਹੈ। ਉਹ ਸਟੱਡੀ ਵੀਜ਼ੇ ਉੱਤੇ America ਆਇਆ ਸੀਗਾ, ਪਰ ਵੀਜ਼ਾ ਮਿਆਦ ਖਤਮ ਹੋਣ ਮਗਰੋਂ ਗੈਰਕਾਨੂੰਨੀ ਤੌਰ ਉੱਤੇ ਉੱਥੇ ਹੀ ਰਹਿ ਰਿਹਾ ਸੀਗਾ। ਆਸਾਨ ਅਤੇ ਐਸ਼ ਪ੍ਰਸਤੀ ਭਰੀ ਜ਼ਿੰਦਗੀ ਦੀ ਲਾਲਚ ਦੇ ਵਿੱਚ ਉਹ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਇੱਕ ਅੰਤਰਰਾਜੀ ਠੱਗ ਗਿਰੋਹ ਦਾ ਹਿੱਸਾ ਬਣ ਗਿਆ। ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਠੱਗਾਂ ਦਾ ਇੱਕ ਗਰੋਹ ਬਜ਼ੁਰਗਾਂ ਨੂੰ ਸੇਵਾ ਮੁਕਤੀ ਮੌਕੇ ਮਿਲੀ ਰਕਮ ਉੱਤੇ ਮੋਟੇ ਵਿਆਜ ਦਾ ਝਾਂਸਾ ਦਿੰਦਾ ਸੀਗਾ। ਕਈਆਂ ਨੂੰ ਕਿਹਾ ਜਾਂਦਾ ਸੀ ਕਿ ਉਹ ਆਪਣੀ ਰਕਮ ਨਕਦ ਰੂਪ ਦੇ ਵਿੱਚ ਜਾਂ ਸੋਨੇ ਵਿੱਚ ਤਬਦੀਲ ਕਰਵਾਉਣ ਤਾਂ ਜੋ ਸੁਰੱਖਿਅਤ ਨਿਵੇਸ਼ ਕੀਤਾ ਜਾ ਸਕੇ। ਅਥਰਵ ਸ਼ੈਲੇਸ਼ ਦਾ ਕੰਮ ਬਜ਼ੁਰਗਾਂ ਦੇ ਘਰ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕਰਨਾ ਤੇ ਫਿਰ ਉਹ ਰਕਮ ਗਿਰੋਹ ਦੇ ਮੁੱਖ ਮੈਂਬਰਾਂ ਤੱਕ ਪਹੁੰਚਾਉਣਾ ਸੀਗਾ। ਮਾਮਲੇ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਇੱਕ ਬਜ਼ੁਰਗ ਨੂੰ ਠੱਗੀ ਬਾਰੇ ਸ਼ੱਕ ਹੋਇਆ ਅਤੇ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਜਾਂਚ ਸ਼ੁਰੂ ਹੋਈ ਅਤੇ ਅੰਡਰਕਵਰ ਅਧਿਕਾਰੀਆਂ ਨੇ ਯੋਜਨਾ ਬਣਾ ਕੇ ਅਥਰਵ ਸ਼ੈਲੇਸ਼ ਨੂੰ ਇੱਕ ਬਜ਼ੁਰਗ ਦੇ ਘਰੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਜਾਂਚ ਦੌਰਾਨ ਦੋਸ਼ੀ ਦੇ ਮੋਬਾਈਲ ਫੋਨ ਤੋਂ ਵੱਡੀ ਮਾਤਰਾ ਦੇ ਵਿੱਚ ਸਬੂਤ ਬਰਾਮਦ ਹੋਏ। ਪਤਾ ਲੱਗਿਆ ਕਿ ਉਸਨੇ ਘੱਟੋ-ਘੱਟ ਤੇਤੀ ਵਾਰ ਬਜ਼ੁਰਗਾਂ ਕੋਲ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕੀਤਾ ਸੀਗਾ। ਹਾਲਾਂਕਿ ਉਹ ਜ਼ਿਆਦਾਤਰ ਫਲੋਰੀਡਾ ਦੇ ਵਿੱਚ ਸਰਗਰਮ ਸੀ, ਪਰ ਕਈ ਵਾਰ ਉਸਨੇ ਪੈਂਸਿਲਵੇਨੀਆ, ਵਰਜੀਨੀਆ, ਨਿਊ ਜਰਸੀ ਅਤੇ ਨਿਊਯਾਰਕ ਦੇ ਦੌਰੇ ਵੀ ਕੀਤੇ। ਅਦਾਲਤੀ ਰਿਪੋਰਟਾਂ ਦੇ ਮੁਤਾਬਕ ਇਸ ਠੱਗ ਗਿਰੋਹ ਨੇ ਕੁੱਲ ਮਿਲਾ ਕੇ ਬਜ਼ੁਰਗਾਂ ਨੂੰ ਦਸ ਮਿਲੀਅਨ ਤੋਂ ਵੱਧ ਦਾ ਨੁਕਸਾਨ ਪਹੁੰਚਾਇਆ। ਇਸ ਦੇ ਵਿੱਚੋਂ ਛੇ ਪੁਆਇੰਟ ਛੇ ਮਿਲੀਅਨ ਡਾਲਰ ਦੀ ਰਕਮ ਜਾਂ ਸੋਨਾ ਸਿੱਧੇ ਤੌਰ ਤੇ ਅਥਰਵ ਸ਼ੈਲੇਸ਼ ਦੇ ਜ਼ਰੀਏ ਇਕੱਠਾ ਕੀਤਾ ਗਿਆ ਸੀਗਾ। ਉਸ ਨੇ ਦੋ ਬਜ਼ੁਰਗਾਂ ਤੋਂ ਤੇਰਾਂ ਲੱਖ ਸੱਠ ਹਜ਼ਾਰ ਡਾਲਰ ਹਾਸਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਨਾਕਾਮ ਰਹੀ। ਸਥਾਨਕ ਅਤੇ ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਲੋਰੀਡਾ ਦੇ ਵਿੱਚ ਸੇਵਾ ਮੁਕਤ ਬਜ਼ੁਰਗਾਂ ਦੀ ਵੱਡੀ ਗਿਣਤੀ ਹੋਣ ਕਾਰਨ ਇਹ ਸੂਬਾ ਠੱਗਾਂ ਦੇ ਲਈ ਆਸਾਨ ਨਿਸ਼ਾਨ ਬਣ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਗੇਨਜ਼ਵਿਲ ਪੁਲਿਸ, ਐਫ ਬੀ ਆਈ ਅਤੇ I R S ਦੇ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਧਿਕਾਰੀ ਸ਼ਾਮਲ ਰਹੇ। ਸਜ਼ਾ ਸੁਣਾਏ ਜਾਣ ਤੇ ਮਗਰੋਂ ਜਾਂਚਕਰਤਾਵਾਂ ਨੇ ਚੇਤਾਵਨੀ ਦਿੱਤੀ ਹੈ ਕਿ ਮਾਮਲਾ ਇੱਥੇ ਖਤਮ ਨਹੀਂ ਹੁੰਦਾ, ਕਿਉਂਕਿ ਹਜੇ ਵੀ ਕਈ ਠੱਗ ਵੱਖ-ਵੱਖ ਤਰੀਕਿਆਂ ਦੇ ਨਾਲ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਧਿਕਾਰੀਆਂ ਨੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਅਥਰਵ ਸ਼ੈਲੇਸ਼ ਸਾਥਵਨੇ ਆਪਣੀ ਅਠਾਰਾਂ ਸਾਲ ਦੀ ਸਜ਼ਾ ਪੂਰੀ ਕਰਨ ਮਗਰੋਂ America ਤੋਂ ਡਿਪੋਰਟ ਕਰ ਦਿੱਤਾ ਜਾਵੇਗਾ। America ਵਿੱਚ ਬਜ਼ੁਰਗਾਂ ਦੇ ਨਾਲ ਹੋ ਰਹੀ ਵੱਡੀ ਆਰਥਿਕ ਠੱਗੀ ਦੇ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਸਖਤ ਫੈਸਲਾ ਸੁਣਾਇਆ। America ਦੇ ਵਿੱਚ ਬਜ਼ੁਰਗ ਨਾਗਰਿਕਾਂ ਤੋਂ ਲੱਖਾਂ ਡਾਲਰ ਠੱਗਣ ਵਾਲੇ ਤੇਈ ਸਾਲਾ ਭਾਰਤੀ ਨੌਜਵਾਨ ਨੂੰ ਅਠਾਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਫਲੋਰੀਡਾ ਦੇ ਉੱਤਰੀ ਜ਼ਿਲ੍ਹੇ ਦੇ ਅਟਾਰਨੀ ਦਫ਼ਤਰ ਦੇ ਮੁਤਾਬਕ ਦੋਸ਼ੀ ਦੀ ਪਛਾਣ ਅਥਰਵ ਸੈਲੇਸ਼ ਸਾਥਵਨੇ ਵਜੋਂ ਕੀਤੀ ਗਈ ਹੈ। ਉਹ ਸਟੱਡੀ ਵੀਜ਼ੇ ਉੱਤੇ America ਆਇਆ ਸੀਗਾ, ਪਰ ਵੀਜ਼ਾ ਮਿਆਦ ਖਤਮ ਹੋਣ ਮਗਰੋਂ ਗੈਰਕਾਨੂੰਨੀ ਤੌਰ ਉੱਤੇ ਉੱਥੇ ਹੀ ਰਹਿ ਰਿਹਾ ਸੀਗਾ। ਆਸਾਨ ਅਤੇ ਐਸ਼ ਪ੍ਰਸਤੀ ਭਰੀ ਜ਼ਿੰਦਗੀ ਦੀ ਲਾਲਚ ਦੇ ਵਿੱਚ ਉਹ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਇੱਕ ਅੰਤਰਰਾਜੀ ਠੱਗ ਗਿਰੋਹ ਦਾ ਹਿੱਸਾ ਬਣ ਗਿਆ।
ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਠੱਗਾਂ ਦਾ ਇੱਕ ਗਰੋਹ ਬਜ਼ੁਰਗਾਂ ਨੂੰ ਸੇਵਾ ਮੁਕਤੀ ਮੌਕੇ ਮਿਲੀ ਰਕਮ ਉੱਤੇ ਮੋਟੇ ਵਿਆਜ ਦਾ ਝਾਂਸਾ ਦਿੰਦਾ ਸੀਗਾ। ਕਈਆਂ ਨੂੰ ਕਿਹਾ ਜਾਂਦਾ ਸੀ ਕਿ ਉਹ ਆਪਣੀ ਰਕਮ ਨਕਦ ਰੂਪ ਦੇ ਵਿੱਚ ਜਾਂ ਸੋਨੇ ਵਿੱਚ ਤਬਦੀਲ ਕਰਵਾਉਣ ਤਾਂ ਜੋ ਸੁਰੱਖਿਅਤ ਨਿਵੇਸ਼ ਕੀਤਾ ਜਾ ਸਕੇ। ਅਥਰਵ ਸ਼ੈਲੇਸ਼ ਦਾ ਕੰਮ ਬਜ਼ੁਰਗਾਂ ਦੇ ਘਰ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕਰਨਾ ਤੇ ਫਿਰ ਉਹ ਰਕਮ ਗਿਰੋਹ ਦੇ ਮੁੱਖ ਮੈਂਬਰਾਂ ਤੱਕ ਪਹੁੰਚਾਉਣਾ ਸੀਗਾ। ਮਾਮਲੇ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਇੱਕ ਬਜ਼ੁਰਗ ਨੂੰ ਠੱਗੀ ਬਾਰੇ ਸ਼ੱਕ ਹੋਇਆ ਅਤੇ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਜਾਂਚ ਸ਼ੁਰੂ ਹੋਈ ਅਤੇ ਅੰਡਰਕਵਰ ਅਧਿਕਾਰੀਆਂ ਨੇ ਯੋਜਨਾ ਬਣਾ ਕੇ ਅਥਰਵ ਸ਼ੈਲੇਸ਼ ਨੂੰ ਇੱਕ ਬਜ਼ੁਰਗ ਦੇ ਘਰੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਜਾਂਚ ਦੌਰਾਨ ਦੋਸ਼ੀ ਦੇ ਮੋਬਾਈਲ ਫੋਨ ਤੋਂ ਵੱਡੀ ਮਾਤਰਾ ਦੇ ਵਿੱਚ ਸਬੂਤ ਬਰਾਮਦ ਹੋਏ। ਪਤਾ ਲੱਗਿਆ ਕਿ ਉਸਨੇ ਘੱਟੋ-ਘੱਟ ਤੇਤੀ ਵਾਰ ਬਜ਼ੁਰਗਾਂ ਕੋਲ ਜਾ ਕੇ ਨਕਦ ਰਕਮ ਜਾਂ ਸੋਨਾ ਇਕੱਠਾ ਕੀਤਾ ਸੀਗਾ। ਹਾਲਾਂਕਿ ਉਹ ਜ਼ਿਆਦਾਤਰ ਫਲੋਰੀਡਾ ਦੇ ਵਿੱਚ ਸਰਗਰਮ ਸੀ, ਪਰ ਕਈ ਵਾਰ ਉਸਨੇ ਪੈਂਸਿਲਵੇਨੀਆ, ਵਰਜੀਨੀਆ, ਨਿਊ ਜਰਸੀ ਅਤੇ ਨਿਊਯਾਰਕ ਦੇ ਦੌਰੇ ਵੀ ਕੀਤੇ। ਅਦਾਲਤੀ ਰਿਪੋਰਟਾਂ ਦੇ ਮੁਤਾਬਕ ਇਸ ਠੱਗ ਗਿਰੋਹ ਨੇ ਕੁੱਲ ਮਿਲਾ ਕੇ ਬਜ਼ੁਰਗਾਂ ਨੂੰ ਦਸ ਮਿਲੀਅਨ ਤੋਂ ਵੱਧ ਦਾ ਨੁਕਸਾਨ ਪਹੁੰਚਾਇਆ। ਇਸ ਦੇ ਵਿੱਚੋਂ ਛੇ ਪੁਆਇੰਟ ਛੇ ਮਿਲੀਅਨ ਡਾਲਰ ਦੀ ਰਕਮ ਜਾਂ ਸੋਨਾ ਸਿੱਧੇ ਤੌਰ ਤੇ ਅਥਰਵ ਸ਼ੈਲੇਸ਼ ਦੇ ਜ਼ਰੀਏ ਇਕੱਠਾ ਕੀਤਾ ਗਿਆ ਸੀਗਾ। ਉਸ ਨੇ ਦੋ ਬਜ਼ੁਰਗਾਂ ਤੋਂ ਤੇਰਾਂ ਲੱਖ ਸੱਠ ਹਜ਼ਾਰ ਡਾਲਰ ਹਾਸਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਨਾਕਾਮ ਰਹੀ। ਸਥਾਨਕ ਅਤੇ ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਲੋਰੀਡਾ ਦੇ ਵਿੱਚ ਸੇਵਾ ਮੁਕਤ ਬਜ਼ੁਰਗਾਂ ਦੀ ਵੱਡੀ ਗਿਣਤੀ ਹੋਣ ਕਾਰਨ ਇਹ ਸੂਬਾ ਠੱਗਾਂ ਦੇ ਲਈ ਆਸਾਨ ਨਿਸ਼ਾਨ ਬਣ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਗੇਨਸਵਿਲ ਪੁਲਿਸ, ਐਫ ਬੀ ਆਈ ਅਤੇ I R S ਦੇ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਧਿਕਾਰੀ ਸ਼ਾਮਲ ਰਹੇ। ਸਜ਼ਾ ਸੁਣਾਏ ਜਾਣ ਤੇ ਮਗਰੋਂ ਜਾਂਚਕਰਤਾਵਾਂ ਨੇ ਚੇਤਾਵਨੀ ਦਿੱਤੀ ਹੈ ਕਿ ਮਾਮਲਾ ਇੱਥੇ ਖਤਮ ਨਹੀਂ ਹੁੰਦਾ, ਕਿਉਂਕਿ ਹਜੇ ਵੀ ਕਈ ਠੱਗ ਵੱਖ-ਵੱਖ ਤਰੀਕਿਆਂ ਦੇ ਨਾਲ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਧਿਕਾਰੀਆਂ ਨੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਅਥਰਵ ਸ਼ੈਲੇਸ਼ ਸਾਥਵਨੇ ਆਪਣੀ ਅਠਾਰਾਂ ਸਾਲ ਦੀ ਸਜ਼ਾ ਪੂਰੀ ਕਰਨ ਮਗਰੋਂ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਜਾਵੇਗਾ। ਅਮਰੀਕਾ ਵਿੱਚ ਬਜ਼ੁਰਗਾਂ ਦੇ ਨਾਲ ਹੋ ਰਹੀ ਵੱਡੀ ਆਰਥਿਕ ਠੱਗੀ ਦੇ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਸਖਤ ਫੈਸਲਾ ਸੁਣਾਇਆ। ਅਮਰੀਕਾ ਦੇ ਵਿੱਚ ਬਜ਼ੁਰਗ ਨਾਗਰਿਕਾਂ ਤੋਂ ਲੱਖਾਂ ਡਾਲਰ ਠੱਗਣ ਵਾਲੇ ਤੇਈ ਸਾਲਾ ਭਾਰਤੀ ਨੌਜਵਾਨ ਨੂੰ ਅਠਾਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਫਲੋਰੀਡਾ ਦੇ ਉੱਤਰੀ ਜ਼ਿਲ੍ਹੇ ਦੇ ਅਟਾਰਨੀ ਦਫ਼ਤਰ ਦੇ ਮੁਤਾਬਕ ਦੋਸ਼ੀ ਦੀ ਪਛਾਣ ਅਥਰਵ ਸੈਲੇਸ਼ ਸਾਥਵਨੇ ਵਜੋਂ ਕੀਤੀ ਗਈ ਹੈ। ਉਹ ਸਟੱਡੀ ਵੀਜ਼ੇ ਉੱਤੇ ਅਮਰੀਕਾ ਆਇਆ ਸੀਗਾ, ਪਰ ਵੀਜ਼ਾ ਮਿਆਦ ਖਤਮ ਹੋਣ ਮਗਰੋਂ ਗੈਰਕਾਨੂੰਨੀ